ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਪਰਮਜੀਤ ਸਿੰਘ ਭੱਟੀ, ਪਿੰਡ ਡਸਕਾ, ਜ਼ਿਲ੍ਹਾ ਸੰਗਰੂਰ। ਅੱਜ ਮੈਂ ਆਪ ਜੀ ਦੇ ਵਿੱਚ ਇੱਕ ਐਸੀ ਸਮੱਸਿਆ, ਇੱਕ ਬਿਮਾਰੀ ਦਾ ਇਲਾਜ ਲੈ ਕੇ ਆਇਆ। ਆਮ ਤੌਰ 'ਤੇ ਮੈਂ ਹਰ ਐਤਵਾਰ ਨੂੰ ਮਰੀਜ਼ਾਂ ਨੂੰ ਮਿਲਦਾ ਤਾਂ ਬੜੇ ਮਿਲਦੇ ਐ, ਹਜ਼ਾਰਾਂ ਮਰੀਜ਼ ਮੈਨੂੰ ਮਿਲਦੇ ਐ। ਪਤਾ ਲੱਗਦਾ ਵੀ ਜ਼ਿਆਦਾ ਸਮੱਸਿਆ ਕਿਸ ਗੱਲ ਦੀ ਆ ਰਹੀ ਹੈ। ਸੋ ਇੱਕ ਸਮੱਸਿਆ ਮੇਰੇ ਸਾਹਮਣੇ ਆਈ ਕਿ ਪੁਰਾਣੇ ਨਜ਼ਲੇ ਨਾਲ, ਜੁਕਾਮ ਨਾਲ ਨੱਕ ਬੰਦ ਹੋ ਜਾਂਦਾ ਕਈ ਮਰੀਜ਼ਾਂ ਦਾ, ਸਾਹ ਲੈਣਾ ਵੀ ਔਖਾ ਉਹਨਾਂ ਨੂੰ। ਉਹਨਾਂ ਵਾਸਤੇ ਅੰਮ੍ਰਿਤ ਹੈ ਇਹ ਨੁਸਖਾ। ਕਰਨਾ ਕੀ ਹੈ ਜੀ, 50 ਗ੍ਰਾਮ ਤੁਸੀਂ ਰੀਠੇ ਦਾ ਪਾਊਡਰ ਲੈ ਲਓ ਔਰ 50 ਗ੍ਰਾਮ ਹੀ ਤੁਸੀਂ ਲੈ ਲਓ ਸੁੰਢ, ਕਾਲੀ ਮਿਰਚ ਅਤੇ ਮਘਾਂ ਜਾਂ ਪਿੱਪਲ ਕਹਿੰਦੇ ਹਾਂ ਅਸੀਂ, ਛੋਟੀ ਪਿਪਲੀ, ਵੱਡੀ ਪਿਪਲੀ ਕਹਿ ਦਿੰਦੇ ਹਾਂ। ਇਹ ਤਿੰਨ ਚੀਜ਼ਾਂ ਇਹ ਲੈਣੀਆਂ ਨੇ, ਸੁੰਢ, ਕਾਲੀ ਮਿਰਚ ਅਤੇ ਪਿਪਲੀ, ਜਿਹਨੂੰ ਅਸੀਂ ਤਿਰਕੁਟੂ ਵੀ ਕਹਿੰਦੇ ਹਾਂ, ਇਹ ਲੈ ਲਓ। ਅਤੇ 50 ਗ੍ਰਾਮ ਤੁਸੀਂ ਲੈਣਾ ਰੀਠੇ ਦਾ ਪਾਊਡਰ ਅਤੇ 50 ਗ੍ਰਾਮ ਇਹ ਤਿੰਨੇ ਚੀਜ਼ਾਂ ਲੈਣੀਆਂ ਨੇ। ਇਹਨਾਂ ਤਿੰਨਾਂ ਚੀਜ਼ਾਂ ਦਾ weight 50 gram ਹੋਵੇ ਔਰ ਇਹਦੇ 'ਚ 50 ਗ੍ਰਾਮ ਤੁਸੀਂ ਪਾਉਣਾ ਹੈ ਰੀਠੇ ਦਾ ਪਾਊਡਰ। 100 ਗ੍ਰਾਮ ਪਾਣੀ ਦੇ ਵਿੱਚ ਰਾਤ ਨੂੰ ਭਿਉਂ ਕੇ ਰੱਖ ਦਿਓ, ਚੰਗੀ ਤਰ੍ਹਾਂ ਬਰੀਕ ਪੀਸ ਕੇ। ਸਵੇਰੇ ਪਾਣੀ ਨਿਤਾਰ ਕੇ, ਪੁਣ ਕੇ ਸੀਸੀ 'ਚ ਪਾ ਲਓ। ਸਵੇਰੇ ਖਾਲੀ ਪੇਟ ਹੀ 10 ਬੂੰਦਾਂ ਇੱਧਰ, 10 ਬੂੰਦਾਂ ਇੱਧਰ ਨੱਕ 'ਚ ਪਾ ਕੇ ਹਲਕਾ ਜਿਹਾ ਖਿੱਚੋਗੇ ਤਾਂ ਜਿੰਨੀ ਤੁਹਾਡੇ ਅੰਦਰ ਬਲਗਮ ਜੰਮੀ ਹੋਈ ਹੈ ਨੱਕ 'ਚ, ਇਹ ਸਾਰੀ ਬਾਹਰ ਨਿਕਲਣ ਲੱਗ ਜੇਗੀ। ਔਰ ਨਿਰੰਤਰ ਇਹ ਕਈ ਦਿਨ ਕਰੋਗੇ, ਇੱਕ ਹਫ਼ਤਾ ਕਰੋਗੇ ਤਾਂ ਜਿੰਨੀ ਤੁਹਾਡੇ ਬਲਗਮ ਅੰਦਰ ਜੰਮੀ ਹੋਈ ਹੈ ਸਾਰੀ ਨੱਕ ਦੇ ਜ਼ਰੀਏ ਬਾਹਰ ਆ ਜਾਏਗੀ। ਨੱਕ ਚੰਗੀ ਤਰ੍ਹਾਂ ਖੁੱਲ੍ਹ ਜਾਏਗਾ, ਖੁੱਲ੍ਹ ਕੇ ਸਾਹ ਆਏਗਾ। ਇਹ ਬਹੁਤ ਹੀ ਬੈਸਟ ਔਰ ਅੰਮ੍ਰਿਤ ਹੈ ਉਹਨਾਂ ਵਾਸਤੇ ਜਿਨ੍ਹਾਂ ਦਾ ਨੱਕ ਬੰਦ ਰਹਿੰਦਾ, ਸਾਹ 'ਚ ਦਿੱਕਤ ਆਉਂਦੀ ਹੈ। ਆਪ ਕਰੋ, ਹੋਰਾਂ ਨੂੰ ਅੱਗੇ ਦੱਸੋ ਤਾਂ ਜੋ ਵੱਧ ਤੋਂ ਵੱਧ ਸਾਡੇ ਯਾਰ ਕੁਦਰਤ ਵਿੱਚ ਰਹਿਣ ਵਾਲੇ ਲੋਕਾਂ ਦਾ ਫਾਇਦਾ ਹੋ ਜੇ, ਰੱਬ ਦੀ ਬਣਾਈ ਕੁਦਰਤ ਸੁਖੀ ਹੋ ਜੇ। ਸਰਬ ਸੰਗਤਾਂ ਦਾ ਧੰਨਵਾਦ ਬਹੁਤ ਬਹੁਤ, ਜਿਹੜੇ ਸਾਡੇ ਨਾਲ ਜੁੜੇ ਆ, ਅੱਗੇ ਦੱਸਦੇ ਆ। ਐਤਵਾਰ ਨੂੰ ਮੈਂ ਪਿੰਡ ਡਸਕੇ 'ਚ ਮਿਲਦਾ, ਕੋਈ ਵੱਡੀਆਂ ਗੰਭੀਰ ਬਿਮਾਰੀਆਂ ਨੇ ਉਹਨਾਂ ਦੇ ਵਿਸ਼ੇ 'ਚ ਤੁਸੀਂ ਮੇਰੇ ਨਾਲ ਮਿਲ ਸਕਦੇ ਹੋ। ਹਰ ਐਤਵਾਰ ਹੀ ਮਿਲਦਾ, ਤਾਂ ਆਪ ਜੀ ਮਿਲ ਸਕਦੇ ਹੋ। ਪਿੰਡ ਡਸਕਾ, ਜ਼ਿਲ੍ਹਾ ਸੰਗਰੂਰ ਦਾ ਪਿੰਡ। ਬਹੁਤ ਬਹੁਤ ਧੰਨਵਾਦ ਸਰਬ ਸੰਗਤਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।